ਕੈਪਟਨ ਖੇਡੀ ਜਾਂਦਾ। ਹੋਰ ਵੀ ਕੈਪਟਨ ਕੈਪਟਨ ਕਿਹੜਾ?
ਕਹਿੰਦੀ ਗੱਲ ਕੀ ਹੈ?
ਸਾਢੇ ਪੰਜ ਛੇ ਜੀ,
ਕਬੱਡੀ ਸਟਾਰਟ
ਸਾਢੇ ਪੰਜ ਛੇ ਸਾਰਿਆਂ ਵਾਸਤੇ ਇੱਕੋ ਹੀ ਹੈ, ਕਿਸੇ ਟੀਮ ਦੇ ਵਾਸਤੇ ਵੱਧ ਘੱਟ ਨਹੀਂ ਹੁੰਦੇ।
ਬਾਈ ਦੇਖੋ, ਪਤਾ ਕੀ ਹੈ, ਪ੍ਰਬੰਧਕਾਂ ਨੂੰ ਪੁੱਛਿਆ ਕਰੋ ਬਾਈ।
ਨਹੀਂ, ਪਤਾ ਕੀ ਹੈ, ਕੁਲਦੀਪ, ਤਕੜੇ ਤਕੜੇ ਟੀਮਾਂ ਪਹਿਲਾਂ ਵੀ ਹਰ ਕੇ ਗਏ ਨੇ। ਪਤਾ ਕੀ ਚੱਕਰ ਹੈ, ਜੇ ਆਪਾਂ ਸੋਨੂੰ ਵੱਧ ਦਿੰਦੇ ਉਹ ਤੇ ਸਾਨੂੰ ਕਹਿਣਾ ਦਿੱਤੇ। ਸਾਢੇ ਪੰਜ ਛੇ ਨੰਬਰ ਹੈ, ਚਾਲੀ ਟੀਮਾਂ ਨੇ ਚਾਲੀ।
ਅਸੀਂ ਤਾਂ ਕਹਿੰਦੇ ਵੀ ਹਾਂ, ਅਸੀਂ ਤਾਂ ਕਹਿੰਦੇ ਵੀਹ ਵੀਹ ਕੌਡੀਆਂ ਮੈਨੂੰ ਫਿਰ, ਪਰ ਪ੍ਰਬੰਧਕ ਜਿਹੜਾ ਮੈਸੇਜ ਦੇ ਦਿੰਦਾ, ਸਾਨੂੰ ਫੋਲੋ ਕਰਨਾ ਪੈਂਦਾ। ਕਾਹਨਾਂ ਝੂਠੇ ਉੱਤੇ ਆਪਾਂ ਪੈ ਜਾਂਦੇ, ਅਗਲਾ ਕਹਿੰਦਾ ਨਹੀਂ ਉਹ ਆਪਦੇ ਕੋਲੋਂ ਲਈ। ਹਾਂ, ਡੇਰਾ ਬਹਾਦਰਪੁਰ ਦੇ ਅਕਲੀਏ ਤਿਆਰ ਹੈ। ਬਾਬਾ ਚੌ ਜੀ ਭਾਈ ਬਲਕੌਰ ਤੇ ਕੌਤਕ ਹਰਿਆਣਾ ਆ ਗਈ ਹੈ। ਜਵਾਹਰ ਕੇ ਦੇ ਭੈਣੀ ਫੱਤਾ ਵੀ ਤਿਆਰ ਰਵੇ। ਗੋਨਿਆਣਾ ਤੇ ਨਾਲ ਸਾਦੀ ਹਰੀ ਸਾਦਾ ਕਰਨਾਲ ਹਰਿਆਣਾ। ਜਿਹੜੀ ਟੀਮ ਚੱਕਾਂ ਦੀ ਆ ਮਾਈ ਵੀਰੋ ਭਾਈ ਭਗਤੂ ਦੀ ਵੱਡੀ ਦੇ। ਇਹ ਮੁੰਡੇ ਨੋਟ ਕਰ ਖੇਤਾਂ ਦੇ ਪਾਸੇ ਹੈ। ਉਹਨਾਂ ਦੀ ਵਿਰੋਧੀ ਟੀਮ ਜਿਹੜੀ ਖੇਡਦੀ ਹੈ, ਉਹ ਕਹਿੰਦੇ ਵੀ ਇਧਰਲੇ ਪਾਸੇ ਅੱਕਾਂ ਵਾਲੀ ਦੀ ਟੀਮ ਹੈ। ਪਹਿਲੀ ਕਬੱਡੀ ਪਾ ਰਿਹਾ ਜੱਸੀ ਨੌਜਵਾਨ। ਮੈਂ ਦੇਖਦਾ ਪਹਿਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ ਜਿਹਨੇ ਸਾਡੇ ਸਤਿਕਾਰਯੋਗ ਮਿੱਤਰ ਕਬੱਡੀ ਦੀ ਵੱਡਾ ਸਤਿਕਾਰ ਭੈਣੀ ਵਾਲੇ ਮੁੰਡੇ ਵੀ ਹੈਗੇ, ਬਹੁਤ ਧੰਨਵਾਦ ਇਹਨਾਂ ਮਿੱਤਰਾਂ ਦਾ। ਲਓ ਪਹਿਲੀ ਕਬੱਡੀ ਕਹਿੰਦੇ ਜੱਸੀ ਦੀ ਪੈ ਗਈ ਹੈ। ਕਾਲੇ ਬਾਈ ਕਰੀ ਗੱਲ ਫਿਰ ਨੌਜਵਾਨ ਦੀ।
ਵਾਦੀਆਂ ਵਾਲਾ ਜੱਸੀ ਪਹਿਲੀ ਰੇਡ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਵਾਦੀਆਂ ਵਾਲਾ ਜੱਸੀ ਸੋਹਣੇ ਸਰੀਰ ਦਾ ਮਾਲਕ ਹੈ, ਅੱਜ ਕੱਲ੍ਹ ਟੌਪ ਦੀਆਂ ਰੇਡਾਂ ਪੰਜਾਬ ਦੇ ਮੇਲਿਆਂ ਦੇ ਉੱਪਰ ਪਾਉਂਦਾ ਹੈ। ਆਓ ਸਾਹਮਣੇ ਨੌਜਵਾਨ ਜੱਸੀ ਪਹਿਲਾ ਨੰਬਰ ਜੋੜਦਾ ਆਇਆ। ਇੱਕ ਬੇਨਤੀ ਜਿਹਨਾਂ ਦਾ ਮੈਚ ਨਹੀਂ, ਭਰਾ ਬਣ ਕੇ ਬਹਿ ਜਾਓ ਯਾਰ, ਬਹਿ ਜਾਓ। ਵਾਰੀ ਵਾਰੀ ਬੋਲਦੇ ਚੰਗੇ ਵੀ ਨਹੀਂ ਲੱਗਦੇ। ਉਹ ਲੋਕ ਸਵੇਰ ਦੇ ਧੁੱਪ ਦੇ ਵਿੱਚ ਥਾਂ ਰੋਕੀ ਖੜੇ ਆ ਵੀ ਸਾਨੂੰ ਇੱਥੋਂ ਮੈਚ ਵਧੀਆ ਦੇ ਦੂਗਾ। ਅਗਲੇ ਮੈਚ ਦੀਆਂ ਟੀਮਾਂ ਦੱਸੋ ਵੀ ਬਹਿਣਾ ਕਿ ਨਹੀਂ ਬਈ ਯਾਰ, ਜਦ ਇਹਨਾਂ ਨੂੰ ਸੁਣਦੇ ਨੇ। ਬੇਨਤੀ ਹੈ ਭਰਾ ਬਣ ਕੇ ਬਹਿ ਜਾਓ ਯਾਰ। ਆ ਕਹਿੰਦੇ ਮੁੰਡਾ ਸਰਪੰਚਾਂ ਦਾ ਹੈ, ਕੁਲਦੀਪ ਜਫਾ ਲਾ ਕੇ ਬੱਲੇ ਬੱਲੇ ਕਰਾ ਰਿਹਾ। ਅਗਲੀ ਰੇਡ ਦੀਪ ਦੀ ਤੇ ਦੋ ਵੀਰ ਦੀ।
ਵੀਰੇ ਉੱਪਰ ਦੇ ਮੈਚ ਹਜੇ ਇਹ ਮੈਚ ਗਿਆਰ੍ਹਵਾਂ ਚੱਲਦਾ, ਪੰਦਰਾਂ ਮੈਚਾਂ ਦੀ ਲਿਸਟ ਮੇਰੇ ਕੋਲੇ ਹੈ, ਚਾਰ ਮੈਚ ਉਹ ਬਾਕੀ ਹੈ। ਸਾਡੇ ਵੀਰ ਹੈ ਜਿਹੜਾ ਜਾਣਾ ਹਨੇਰਾ ਹੋ ਜਾਂਦਾ, ਲੋਕ ਕਬੱਡੀ ਨੂੰ ਵੇਖਣ ਲਈ ਚਲੇ ਜਾਂਦੇ ਆ, ਕੱਲਾ ਜਾ ਰਹਿ ਜਾਂਦਾ, ਪਰ ਥੋੜੇ ਜਿਹੇ ਟੀਮਾਂ ਦੇ ਸਾਥ ਦਿਓ। ਇਧਰ ਨੀਟਾ ਚੱਕਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਬਹੁਤ ਚੋਟੀ ਦਾ ਮੈਚ ਹੈ, ਸੰਗਤ ਦਾ ਬਹੁਤ ਧੰਨਵਾਦ, ਬੜਾ ਕਬੱਡੀ ਨੂੰ ਪਿਆਰ ਕਰਦੀ ਹੈ। ਇੱਕ ਪਾਸੇ ਟੀਮ ਜਿਹੜੀ ਕਹਿੰਦੇ ਅੱਕਾਂ ਵਾਲੀ, ਉਹ ਪਿੰਡ ਹੈ ਜਿਹੜੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕਹਿੰਦੇ ਮਸਟਰ ਹੈ, ਬਹੁਤ ਜ਼ਿਆਦਾ ਨੌਜਵਾਨ ਸਰਕਾਰੀ ਜੌਬ ਕਰਦੇ ਹੈ। ਇਹ ਸਹਾਰਨਾਂ ਦੇ ਲਾਗਲੇ ਡੇਲੂਆਣੇ ਕੋਲੇ ਕੋਟ ਧਰਮੂ ਕੋਲੇ ਪਿੰਡ ਆ ਜਾਂਦਾ।
ਇਹਨਾਂ ਮੁੰਡਿਆਂ ਦਾ ਮੁੰਡਾ ਕਹਿੰਦੇ ਮਲੇਸ਼ੀਆ ਵਿੱਚ ਸੋਹਣਾ ਖੇਡ ਕੇ ਆਇਆ, ਮੇਰੀ ਕਾਪੀ ਵਾਪਸ ਆ ਕੇ ਇੰਡੀਆ ਮੈਚ ਖੇਡਿਆ ਤੇ ਮੁੰਡੇ ਦੇ ਸੱਟ ਗਿੱਟੇ ਦੇ ਉੱਪਰ ਇੰਨੀ ਕੁ ਲੱਗੀ ਹੈ, ਪਰ ਦੁਬਾਰਾ ਮਿਹਨਤ ਕਰਕੇ ਅੱਜ ਮੈਨੂੰ ਲੱਗਦਾ ਵੀ ਰਮਣਾ ਧਰੇਵਾਂ ਵਾਲਾ ਪਹਿਲਾ ਮੈਚ ਬਾਬੇ ਦੇ ਮੇਲੇ ਤੇ ਖੇਡ ਰਿਹਾ ਹੈ। ਧਰੇਵਾਂ ਵਾਲਾ ਰਮਣੇ ਦਾ ਨਾਮ ਵੱਡਾ ਹੈ। ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਕਦਾਰਿਆਂ ਦੇ ਮੇਲੇ ਦਾ ਨੁਕਰੇ ਘੋੜੇ ਦਾ ਜੇਤੂ ਮੁੰਡਾ ਚੱਕਾਂ ਵਾਲਾ ਹੈ। ਜਿਹਦੇ ਜੱਫਾ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਆਪਾਂ। ਐਨ ਮੁੰਡੇ ਨੇ ਬੱਲੇ ਬੱਲੇ ਕਰਾਉਂਦੀ ਹੈ। ਇਹ ਕਦਾਰਿਆਂ ਦੇ ਮੇਲੇ ਦਾ ਨੁਕਰੇ ਘੋੜੇ ਦਾ ਜੇਤੂ ਹੈ। ਮੇਰੀ ਕਾਪੀ ਬਾਦੀਆਂ ਵਾਲਾ ਜੱਸੀ ਆ ਗਿਆ।
ਲਓ ਆਹ ਮੁੰਡਾ ਕਹਿੰਦੇ ਭਾਗੀ ਬਾਂਦਰ ਦੇ ਟੂਰਨਾਮੈਂਟ ਦੇ ਐਲਏਰੀ ਜਿੱਤੀ ਹੈ, ਉੱਥੇ ਵੀ ਇੱਕ ਵੇਲੇ ਰਵਾਰੋ ਖੇਡਿਆ ਸੀਗਾ। ਇਹ ਬਾਦੀਆਂ ਪਿੰਡ ਵਾਲਾ ਜੱਸੀ ਆ, ਗੁਰੂ ਸਰ ਦੇ ਲਾਗਲੇ ਬਾਦੀਆਂ ਪਿੰਡ ਆ ਜਾਂਦਾ। ਬਹੁਤ ਦੂਰੋਂ ਆਇਆ ਮੁਕਤਸਰੀਆ ਨੌਜਵਾਨ, ਵੱਡਾ ਨਾਮ ਆ ਕਬੱਡੀ ਦੇ ਖੇਤਰ ਦੇ ਵਿੱਚ। ਅੱਜ ਚੱਕਾਂ ਦੀ ਟੀਮ ਨੂੰ ਕਬੱਡੀਆਂ ਪਾ ਰਿਹਾ। ਅਗਲੇ ਮੈਚ ਲਈ ਬੇਨਤੀ ਹੈ ਵੀ ਜੇ ਕੋਈ ਬਾਈ ਮੈਚ ਮਨਪ੍ਰੀਤ ਹੋਰ ਉਹ ਲਿਖ ਕੇ ਦੇ ਦੂ, ਕਿਉਂਕਿ ਫੇਰ ਆਪਾਂ ਟੀਮਾਂ ਸੱਦ ਲਈਏ। ਇਹ ਕਈ ਆ ਟੀਮਾਂ ਆ ਜਾਂਦੀਆਂ ਫਸਟ ਜਾਂ ਸੈਕੰਡ ਰਾਉਂਡ ਦੀਆਂ ਟੀਮਾਂ, ਉਹ ਵੀ ਨੋਟ ਰੱਖਣਾ। ਉਸ ਤੋਂ ਬਾਅਦ ਜਿਹੜਾ ਮੈਚ ਲੱਗਣਾਗਾ ਉਹ ਕਿਰਪਾ ਕਰਕੇ ਜਿਹੜੇ ਨੌਜਵਾਨ ਡੇਰਾ ਬਹਾਦਰਪੁਰ ਦੇ ਅਗਲੀਏ ਬਾਬਾ ਚੌ ਜੀ ਭਾਈ ਬਖਤੌਰ ਤੇ ਕੌਤਕ ਹਰਿਆਣਾ ਖਾਣਾ ਬਾਹਰ ਦੇ ਮੈਚ ਹੋਏ, ਐ ਜੇ ਵੇਲੇ ਆਪਾਂ ਸੈਮੀਫਾਈਨਲ ਕਰਾਉਂਦੇ ਸੀਗੇ, ਪਰ ਅੱਜ ਓਪਨ ਦਾ ਪਹਿਲਾ ਰਾਉਂਡ ਚੱਲੀ ਜਾਂਦਾ। ਇਹ ਟੀਮਾਂ ਨੂੰ ਬੇਨਤੀ ਹੈ ਮਾੜਾ ਸਾਥ ਦਿਆ ਕਰੋ ਬਾਈ ਅੱਗੇ। ਲਓ ਕਾਲਿਆ ਚੱਕਾਂ ਵਾਲਾ ਨੀਟਾ ਕਬੱਡੀ ਪਾਉਣ ਲਈ ਵਧਿਆ ਹੋਇਆ।
ਨੀਟਾ ਚੱਕਾਂ ਵਾਲਾ ਕਬੱਡੀ ਪਾ ਰਿਹਾ। ਭੋਲਾ ਕਹਿੰਦੇ ਵੱਡਾ ਗੀਤਕਾਰ ਹੋਇਆ ਚੱਕਾਂ ਵਾਲਾ। ਸਾਹਮਣੇ ਕਬੱਡੀ ਪਈ ਹੈ। ਕੌਤਕ ਹਰਿਆਣੇ ਦੀ ਟੀਮ ਗਰਾਊਂਡ ਦੇ ਵਿੱਚ ਕਹਿੰਦੀ ਮੈਚ ਕਿਹਦੇ ਨਾਲ ਹੈ?
ਇਹਨਾਂ ਦਾ ਮੈਚ ਜੀ ਬਾਬਾ ਚੌ ਜੀ ਭਾਈ ਬਖਤੌਰ ਨਾਲ।
ਉਹ ਤੋਂ ਪਹਿਲਾਂ ਮੈਚ ਕਿਹਦਾ?
ਪਹਿਲਾ ਮੈਚ ਬਹਾਦਰਪੁਰ ਦੀ ਟੀਮ ਦੇ ਅਗਲੀ ਹੈ।
ਬਹਾਦਰਪੁਰ ਤੇ ਅਗਲੀਆ ਬਹਾਦਰਪੁਰ ਗਰਾਊਂਡ ਦੇ ਵਿੱਚ ਹੈ। ਅਗਲੀ ਵਾਲੇ ਮੁੰਡੇ ਹੱਥ ਖੜਾ ਕਰਦੇ। ਅਗਲੀਆ ਅਗਲੀਆ
ਮੈਚ ਸਮਾਪਤ ਹੈ ਜੀ, ਚੱਕ ਰਾਮ ਸਿੰਘ ਨੇ ਜਿੱਤ ਗਈ ਹੈ।
ਚੱਕ ਰਾਮ ਸਿੰਘ ਵਾਲਾ ਜਿੱਤ ਹੋ ਰਹੀ ਹੈ।
ਬਾਈ ਇੱਕ ਨਾ ਥੋੜਾ ਜਿਹਾ ਜਾਮ ਤੋਂ ਪਿੱਛੇ ਹੋ ਜਾਓ, ਜੋੜ ਜਾੜ ਤੋਂ ਥੋੜਾ ਸਾਈਡ ਤੇ।
ਆ ਲਾਈਟਾਂ ਵਾਲਿਆਂ ਧਿਆਨ ਨਹੀਂ, ਇਧਰ ਸਪਾਰਕ ਮਾਰਦੇ ਆ ਲਾਈਟਾਂ ਭਾਈ।
ਹਾਂ ਪੜਾਕੇ ਜੇ ਪੈਣ ਲੱਗੇ
ਜੋੜ ਮੱਚੀ ਜਾਂਦਾ ਤੇ ਲੋਹੇ ਦੀਆਂ ਪਾਈਪਾਂ ਨੇ ਬਾਈ, ਕੋਈ ਨਾ ਲੰਘੀ ਜਾਓ
ਬਾਈ, ਆ ਜੋੜ ਜਾੜ ਤੋਂ ਨਾ ਪਰੇ ਹੋ ਜਾਓ ਮਾੜਾ ਜਿਹਾ।
ਸਾਰੀਆਂ ਦੇ।
ਸਾਰੀਆਂ ਦੀਆਂ ਤਾਰਾਂ ਜੁੜੀਆਂ ਪਈਆਂ ਲਾਈਟਾਂ ਵਾਲਿਆ।
ਸਾਰਿਆਂ ਦੀਆਂ ਤਾਰਾਂ ਜੁੜੀਆਂ ਪਈਆਂ, ਫਿਰ ਲਾਈਟਾਂ ਜੁੜ ਜਾਣਗੀਆਂ ਆਪਸ ਵਿੱਚ।
ਹਾਂ, ਬੇਨਤੀ ਹੈ ਦੇਖ ਕੇ ਮੜ ਖਾਨ ਆ ਗਿਆ, ਜ਼ਿਆਦਾ ਆ ਗਿਆ।
ਬਾਈ ਜੀ ਬਹਾਦਰਪੁਰ ਦੇ ਅਗਲੀ ਦਾ ਮੈਚ ਕਰਾਓ ਜੀ।
ਅਗਲੀ ਪਿੰਡ ਦੀ ਝੰਡੀ ਕਹਿੰਦੇ ਕਈ ਸਾਲ ਪੁਰਾਣਾ ਸਾਹਿਬ ਦੇ ਮੇਲੇ ਤੇ ਰਹੀ ਹੈ।
ਸਹੀ ਗੱਲ ਹੈ।
ਗੱਲਾਂ ਹਰਦੀਪ ਦੀਆਂ ਹੋਣ, ਗੱਲਾਂ ਮਾਨਕ ਦੀਆਂ ਹੋਣ, ਕਿਉਂਕਿ ਮੁੰਡਿਆਂ ਦੇ ਨਾਲ ਮੇਜਰ ਮਿਲ ਕੇ ਖੇਡਦਾ ਹੁੰਦਾ ਸੀਗਾ। ਇਹ ਵੀ ਪਿਆਰ ਲੋਕਾਂ ਦੇ ਵਿੱਚ ਚਾਅ ਹੁੰਦਾ ਸੀ ਵੀ ਅਗਲੀ ਦੀ ਟੀਮ ਅੱਜ ਇੱਥੋਂ ਜਿੱਤ ਜਾਣੀ ਹੈ। ਵੱਡਾ ਰਿਕਾਰਡ ਬਣਾਇਆ ਅਗਲੀ ਦੀ ਟੀਮ ਨੇ। ਅੱਜ ਇਹਨਾਂ ਮੁੰਡਿਆਂ ਦਾ ਸਮਾਂ ਹੈ। ਮੇਰੀ ਬੇਨਤੀ ਹੈ, ਕਰੀਏ ਮੈਂ ਸ਼ੁਰੂ ਬਹਾਦਰਪੁਰ ਤੇ ਅਕਲੀਆ।
ਹਾਂਜੀ, ਬਹਾਦਰਪੁਰ ਦੇ ਅਗਲੀ ਦਾ ਮੈਚ ਭਾਈ ਬਖਤੌਰ ਦੇ ਕੌਤਕ ਹਰਿਆਣਾ, ਜਵਾਹਰ ਕਹਿੰਦੇ ਭੈਣੀ ਫੱਤਾ, ਗੋਨੇ ਵਾਲਾ ਕਰਨਾਲ, ਜੱਸੀ ਬਾਦੀ ਵਾਲਾ ਬਹੁਤ ਵਧੀਆ ਪਲੇਅਰ ਹੈ। ਸਾਡੀ ਹਰੀ ਸਮਾਜਾਂ ਨਾਲ ਖੇਡੂ ਗੱਗੂ ਭੈਣੀ ਦੇ ਕੋਟ ਫੱਤਾ। ਇਹ ਸਾਰੀਆਂ ਪਹਿਲੇ ਰਾਉਂਡ ਤੋਂ ਬਾਅਦ ਦੋ ਸੈਮੀ ਹੈ, ਜਗਮਾਨ ਵਾਲੀ ਤੇ ਸਾਡੀ ਹਰੀ ਸ਼ੇਰੋਂ ਦੀ ਟੀਮ ਦੇ ਪੌੜਾ ਸਾਹਿਬ ਜੋਗਾ। ਭਾਈ ਬੇਨਤੀ ਹੈ ਬਹਾਦਰਪੁਰ ਦੇ ਗੱਗੇ ਵਰਗਿਆਂ ਦੀ ਟੀਮ ਜਿਹੜੀ ਨੋਟ ਕਰਨ ਮੇਰੇ ਵੀਰ, ਉਹ ਕਹਿੰਦੇ ਵੀ ਇੱਧਰ ਮੇਲੇ ਵਾਲੇ ਪਾਸੇ ਹੈ, ਖੇਤਾਂ ਵਾਲੇ ਪਾਸੇ ਜਿਹੜੀ ਟੀਮ ਆ ਅਗਲੀਏ ਦੀ ਹੈ। ਯਾਦੂ ਵਰਗੇ ਗਵਾਂਢੀ ਪਿੰਡ ਹੈ, ਬਹੁਤ ਲੰਗਰ ਵੀ ਚੱਲਦਾ, ਸੰਗਤ ਹੈ ਤੇ ਸੇਵਾਦਾਰ ਬਹੁਤ ਅਗਲੀ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ।
ਸਿਰੇ ਦਾ ਮੁਕਾਬਲਾ ਸ਼ੁਰੂ ਹੋਣ ਲੱਗਿਆ। ਭਾਗੀ ਬਾਂਦਰ ਦਾ ਕਹਿੰਦੇ ਕੇਦੀਪ ਵੀ ਵਾਪਸੀ ਕਰ ਗਿਆ। ਅੱਜ ਵੱਡੀਆਂ ਰਿਸ਼ਤੇਦਾਰੀਆਂ ਹਰਮਾ ਕੇਦੀਪ ਦੀਆਂ। ਆਓ ਸਾਹਮਣੇ ਮੈਚ ਚੋਟੀ ਦਾ, ਪਹਿਲੀ ਰੇਡ ਗੱਗਾ ਬਹਾਦਰਪੁਰੀਆ, ਅਕਲੀਏ ਪਿੰਡ ਵਾਲਾ, ਬੱਲੇ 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 ਬੱਲੇ, ਪਹਿਲੀ ਤੇ ਕਰਾਉਣ ਦੀ ਟਰਾਈ ਕਰਦਾ ਹੈ, ਪਰ ਸਾਹਮਣੇ ਨੰਬਰ ਬਹਾਦਰਪੁਰੀਆ ਗੱਗਾ ਜੋੜਦਾ ਹੈ।
ਹਾਂਜੀ ਬਾਈ, ਇੱਕ ਨਾ ਨੋਟ ਰੱਖਣਾ, ਭੈਣੀ ਦੀਆਂ ਦੋ ਟੀਮਾਂ ਨੇ, ਇੱਕ ਤਾਂ ਭੈਣੀ ਫੱਤਾ ਤੇ ਜਵਾਹਰ ਕਾ ਮੈਚ ਹੈ, ਇੱਕ ਵੀਰੇ ਗੱਗੂ ਭੈਣੀ ਫੱਤੇ ਦਾ ਕੋਟ ਫੱਤੇ ਨਾਲ। ਇਹ ਲਾਸਟ ਮੈਚ ਆਉਣਾ, ਨੋਟ ਰੱਖਣ ਮੇਰੇ ਵੀਰ। ਇੱਕ ਯਾਰ ਧਿਆਨ ਚ ਭੈਣੀ ਫੱਤਾ ਜਵਾਹਰ ਨਾਲ ਖੇਡੂ, ਇੱਕ ਗੱਗੂ ਭੈਣੀ ਦਾ ਮੈਚ ਕੋਟ ਫੱਤੇ ਨਾਲ।
ਆਹ ਜਾਫੀ ਦਾ ਕਹਿੰਦੇ ਖਾਸ ਹੈ ਪੰਜਾਬ ਦੇ ਮੈਦਾਨਾਂ ਵਿੱਚ। ਇਹ ਆ ਤੇਰੇ ਵੀਰੋ ਬਸ਼ੋਂ ਵਾਲਾ ਰਣਜੀਤ ਲਾ ਕੇ ਤਕੜਾ ਜੱਫਾ ਬੱਲੇ ਬੱਲੇ ਕਰਾਇਆ। ਅਗਲੀ ਰੇਡ ਤੇ ਗੋਲ ਕਰਦੀ
ਗੱਗੇ ਵਰਗੇ, ਡਾਕਟਰ ਵਰਗੇ ਬਹਾਦਰਪੁਰੀ ਬਰੇਟਾਂ ਦੇ ਕੋਲੋਂ ਆਇਆ। ਇਧਰ ਅਗਲੀ ਦੀ ਟੀਮ ਹੈ, ਮੈਂ ਦੇਖਦਾ ਬਹੁਤ ਵਧੀਆ ਵੱਡਾ ਟੂਰਨਾਮੈਂਟ ਚੱਲ ਰਿਹਾ।
ਆਹ ਮੁੰਡੇ ਨੇ ਸੱਟ ਤੋਂ ਬਾਅਦ ਕੰਤੀ ਵਾਪਸੀ ਕੀਤੀ ਹੈ। ਲੈ ਵੀ ਗੁਰਪਿਆਰ ਤੇ ਤੇ ਖੇਡਦਾ ਵੇਖਿਆ ਹੋਣਾ ਇਹ ਕੇ ਦੀ ਭਾਗੀ ਬਾਂਦਰ ਵਾਲਾ ਵੱਡਾ ਨਾਮ ਹੈ ਖੇਡ ਕਬੱਡੀ ਦਾ ਬਠਿੰਡੇ ਜ਼ਿਲ੍ਹੇ ਦਾ, ਭਾਗੀ ਬਾਂਦਰ ਪਿੰਡ ਹੈ।
ਹਾਂ ਕੇ
ਵਾਹ ਵੀ ਕੇ ਦੀਪ ਲਾਗੇ ਤਕੜਾ ਜੱਫਾ ਬੱਲੇ ਬੱਲੇ ਕਰਾਦੀ ਹੈ। ਅਗਲੀ ਰੇਡ ਖਾਨ ਭਾਰਿਆ ਕਿ ਅੱਲਾਹੂ ਦਾ ਵਾਜਾ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ ਅੱਲਾਹੂ ਦਾ ਵਾਜਾ ਆਵੇ। ਉਹ ਬਹਿ ਜਾਓ ਬਾਈ ਯਾਰ, ਸੜੀ ਬੈਠੋ ਭਰਾ ਬਣ ਕੇ ਥੱਲੇ ਯਾਰ।
ਭਾਈ ਵੀਰੇ ਇੱਕ ਨਾ ਬੇਨਤੀ ਹੈ ਮੇਰੇ ਭਰਾਵਾਂ ਨੂੰ, ਜਿਹਨੇ ਮੇਰੇ ਵੀਰ ਹੈ ਵੀ ਜਿਹੜੇ ਪਹਿਲੇ ਰਾਉਂਡ ਦੇ ਚਾਰ ਕਮਾਏ ਦੇ ਨਾਲ ਦੀ ਨਾਲ ਸੈਮੀਫਾਈਨਲ ਹੈ। ਟੀਮ ਵਾਲੇ ਬਾਰੀ ਬਾਰੀ ਡਿਸਟਰਬ ਨਾ ਕਰੋ ਵੀਰ ਬਣ ਕੇ। ਲਓ ਉਧਰਲੇ ਪਾਸੇ ਮੁੰਡੇ ਮਲਕੀਤ ਵਰਗੇ ਹੈ, ਗੱਗਾ ਬਹਾਦਰਪੁਰੀ ਕਬੱਡੀ ਪਾ ਰਿਹਾ ਹੈ, ਇੱਕ ਕੰਨੀ ਤੇ ਜਾਦੂ ਹੈ, ਕੇ ਦੀਪਾ ਬਹੁਤ ਚੋਟੀ ਦਾ ਪਲੇਅਰ ਆ, ਕਹਿੰਦੇ ਭਾਗੀ ਬਾਂਦਰ ਵਾਲੇ ਦੀਆਂ ਗੱਲਾਂ ਨੇ। ਬਹਾਦਰਪੁਰੀਏ ਨੂੰ ਅਗਲੀ ਵਾਲਾ ਜੇ ਜੱਫਾ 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 ਜੱਫਾ, ਤਾੜੀਆਂ ਤਾੜੀਆਂ ਅਗਲੀ ਵਾਲੇ। ਕਿਆ ਬਾਤ ਹੈ, ਮੁੰਡੇ ਨੇ ਕਮਾਲ ਕਰਤੀ ਹੈ। ਕਾਲਿਆ ਪੁੱਛਣਾ ਮੁੰਡੇ ਦਾ ਨੇੜੇ ਹੋ ਗਏ ਨਾ, ਕੀਤੀ ਆ ਕਮਾਲ। ਆਓ ਮੁੰਡੇ ਨੇ ਕਮਾਲ ਕਰਤੀ ਹੈ। ਅਗਲੀ ਪਿੰਡ ਵਾਲੇ ਆਪਣੀ ਟੀਮ ਦੀ ਜੱਫਾ ਲਾਤੀ।
ਜਿਹਦੇ ਅਗਲੀਆਂ ਵਾਲੇ ਕਰਨ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਮੇਰੇ ਵੀਰ। ਅਗਲੀਆਂ ਪਿੰਡ ਹੈ, ਮੈਂ ਪਹਿਲਾਂ ਦੱਸਿਆ ਵੀ ਲੰਮਾ ਸਮਾਂ ਚੜ੍ਹਤ ਪੁਲਾੜਾ ਸਾਹਿਬ ਦੇ ਮੇਲੇ ਤੇ ਰੱਖੀ ਹੈ ਮੁੰਡਿਆਂ ਨੇ। ਇੱਕ ਪਾਸੇ ਰਣਜੀਤ, ਉਧਰ ਕੱਲੇ ਹੀ ਤਿੰਨ ਜੱਫੇ ਲਾ ਗਿਆ ਕਰਦੇ, ਇੱਧਰ ਜੱਫੇ ਦੋ ਲਾ ਗਏ ਹੈ। ਜੇ ਤੀਜੀ ਰੇਡ ਤੇ ਤੀਜਾ ਜੱਫਾ ਲਾ ਗਿਆ ਭਾਗੀ ਵਾਲਾ, ਮੈਚ ਬਰਾਬਰੀ ਤੇ ਹੋ ਜਾਓ। ਅਗਲੀਆ ਸਾਰਾ ਪਿੰਡ ਆਇਆ ਹੋਇਆ ਹੈ, ਜਿਹੜੀ ਮੁੰਡਾ ਜੱਫੇ ਤੇ ਲਾਉਣੇ ਪੈਣੇ ਆ, ਮੁੱਲ ਭਾਗੀ ਬਾਂਦਰ ਵਾਲਿਆ ਮੋੜਨਾ ਪੈਣਾ, ਪਰ ਮੈਨੂੰ ਲੱਗਦਾ ਉਹੀ ਫੇਰ, ਉਹੀ ਫੇਰ।
ਏ ਵਾਹ, ਨੰਬਰ ਰੇਡਰ ਦਾ ਮੈਂ ਸਮਾਪਤ।
ਤਿੰਨ ਜੱਫੇ ਲਾ ਕੇ ਦੋ ਰੇਡਾਂ ਭੱਜ ਗਏ, ਸਾਢੇ ਪੰਜ ਨੰਬਰ ਹੋਏ ਆ।
ਹਾਂਜੀ, ਨੋਟ ਕਰੋ,
ਬਹਾਦਰਪੁਰ ਜੇਤੂ ਰਹੀ ਹੈ।
ਇਹ ਜੋ ਬਹਾਦਰਪੁਰ ਜਿੱਤ ਗਈ ਜੀ, ਬਹਾਦਰਪੁਰ ਡੇਰਾ ਬਹਾਦਰਪੁਰ ਲਿਖੋ ਜੀ, ਜਿਹੜੇ ਵੀ ਲਿਖ ਰਹੇ ਡੇਰਾ ਬਹਾਦਰਪੁਰ। ਬਾਬਾ ਚੌ ਜੀ ਭਾਈ ਬਖਤੌਰ ਤੇ ਕੌਤਕ ਹਰਿਆਣਾ, ਇਹ ਆਓ ਜੀ ਗਰਾਊਂਡ 'ਚ। ਜਵਾਰ ਕੇ ਭੈਣੀ ਫੱਤਾ, ਗੋਨਿਆਣਾ ਹਰਿਆਣਾ ਤੇ ਸਾਦੀ ਏਰੀ ਸਮਾਧਾਂ, ਗੱਗੂ ਭੈਣੀ ਤੇ ਕੋਟ ਫੱਤਾ ਵੀ ਤਿਆਰ ਹੈ।
ਪੱਖੋ ਕਲਾਂ ਦੇ ਸਰਪੰਚ ਸਾਹਿਬ ਆਏ ਆ, ਬੇਨਤੀ ਹੈ ਪ੍ਰਬੰਧਕਾਂ ਵੱਲੋਂ ਵੀ ਉਹ ਵੀਰ ਗਰਾਊਂਡ ਦੇ ਵਿੱਚ ਆ ਕੇ ਇੱਧਰ ਬੈਠ ਜਾਣਗੇ। ਪੱਖੋ ਕਲਾਂ ਦੇ ਸਰਪੰਚ ਸਾਹਿਬ ਬਾਹਰ ਖੜੇ ਆ, ਮੇਰੀ ਬੇਨਤੀ ਹੈ ਭਰਾ ਜੀ ਆਜੋ ਤੁਸੀਂ ਇੱਧਰ ਜਾ ਵਾਲੇ ਪਾਸੇ, ਜਿੱਧਰ ਬਾਉਂਸਰ ਹੈ ਕਾਲਾ ਭਾਈ ਤੁਹਾਨੂੰ ਲੈਣ ਆ ਰਿਹਾ ਹੈ। ਮੇਰੀ ਬੇਨਤੀ ਹੈ ਭਾਈ ਇੱਧਰ ਆਜੋ। ਉਹ ਭਰਾ ਕਹਿੰਦੇ ਵੀ ਸਤਿਕਾਰ ਆ ਸਾਰੇ ਦੀਆਂ ਇਲਾਕੇ ਦੀਆਂ ਪੰਚਾਇਤਾਂ ਦਾ, ਜਿੰਨੇ ਵੀ ਵੀਰ ਅੱਜ ਦੇ ਮੇਲੇ ਤੇ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਹਾਂਜੀ, ਬਹੁਤ ਧੰਨਵਾਦ। ਹੁਣ ਜਿਹੜਾ ਮੈਚ ਹੈ ਬਾਬਾ ਚਾਓ ਜੀ ਭਾਈ ਬਖਤੌਰ ਪਿੰਡ, ਜਿਹੜੇ ਖੇਤਾਂ ਵਾਲੇ ਪਾਸੇ ਜੀ, ਨੋਟ ਕਰੋ ਮੁੰਡੇ। ਹਾਂਜੀ, ਉਹਨਾਂ ਦੀ ਵਿਰੋਧੀ ਟੀਮ ਜਿਹੜੀ ਕੌਤਕ ਹਰਿਆਣੇ ਵਾਲੇ ਮੁੰਡੇ ਹੈ, ਉਹ ਖੇਡਦੇ ਮੇਲੇ ਵਾਲੀ ਸਾਈਡ। ਪਹਿਲੀ ਕਬੱਡੀ ਬੁਰਜ ਹਰੀ ਪਿੰਡ ਆ ਸਣੀ ਨਾ, ਇਹਨੂੰ ਪਿੰਡ ਦੇ ਮੇਲੇ ਦੇ ਬੁਲਟ ਮੋਟਰਸਾਈਕਲ ਮਿਲਿਆ। ਮੇਰੇ ਮਿੱਤਰੋ, ਭਾਈ ਬਖਤੌਰ ਦੀ ਟੀਮ ਵੱਲੋਂ ਪਹਿਲੀ ਕਬੱਡੀ ਪਾ ਰਿਹਾ। ਇਹ ਕੌਤਕ ਹਰਿਆਣਾ ਖੇਡ ਰਹੀ ਹੈ, ਜਿਹੜੇ ਚਾਰ ਜਾਫੀ ਹੈ। ਆਹ ਮੁੰਡੇ ਨੂੰ ਪਿੰਡ ਦੇ ਵਿੱਚ ਕਹਿੰਦੇ ਬੁਲਟ ਦਿੱਤਾ ਸਾਡੇ ਵੀਰਾਂ ਨੇ। ਇਹ ਸਣੀ ਆ ਨੌਜਵਾਨ ਆਪਣੀ ਟੀਮ ਦੇ ਲਈ। ਕਹਿੰਦੇ ਨੇ ਜਦੋਂ ਬੰਦਾ ਤਰੱਕੀ ਕਰਦਾ ਨਾ।
ਲੈ ਵੀ ਇੱਕ ਮਿੰਟ ਬਾਈ, ਰੇਡ ਨਾ ਪਾਈ ਯਾਰ। ਜਿਹੜੇ ਜਿਹੜੇ ਦਰਸ਼ਕ ਇਹ ਚਾਹੁੰਦੇ ਵੀ ਅਸੀਂ ਸਵੇਰ ਦੇ ਧੁੱਪੇ ਮੱਚੀਆਂ ਨੇ ਬਈ, ਇੱਕ ਵਾਰੀ ਰੌਲਾ ਪਾਇਓ ਯਾਰ, ਇਹਨਾਂ ਨੂੰ ਸ਼ਰਮ ਆ ਜੇ ਮਾੜੀ ਮੋਟੀ। ਆ ਪੰਦਰਾਂ ਬੰਦੇ ਕੰਧ ਕੱਢ ਕੇ ਖੜ ਜਾਂਦੇ ਬਈ, ਬੰਦੇ ਝੱਟੇ ਯਾਰ।
ਹਾਂ, ਮੋਨੀ ਸਰਪੰਚ,
ਮੋਨੂੰ ਥੱਲੇ ਬੈਠੋ ਭਰਾ ਬਣ ਕੇ ਯਾਰ, ਏਦਾਂ ਨਹੀਂ ਕਰਦਾ ਨਹੀਂ। ਹੈਪੀ ਬੈਠੋ ਥੱਲੇ ਯਾਰ।
ਹਾਂ ਮੋਨੀ ਸਰਪੰਚ ਚੱਲ ਕੇ ਆ ਗਏ ਸਾਡੇ ਸਾਰੇ
ਜਿੰਨਾ ਚਿਰ ਗਰਾਊਂਡ 'ਚ ਪਲੇਅਰ ਥੱਲੇ ਨਹੀਂ ਬਹਿੰਦੇ, ਮੈਚ ਨਹੀਂ ਸ਼ੁਰੂ ਹੁੰਦਾ ਜੀ। ਅਸੀਂ ਲੋਕਾਂ ਖਾਤਰ।
ਮੈਂਬਰ ਸਾਹਿਬ।
ਕਬੱਡੀ ਕਰਾਈ ਹੈ ਬਾਈ, ਨਾ ਕਿ ਇਕੱਲੇ ਪਲੇਅਰਾਂ ਖਾਤਰ। ਇਹ ਸਵੇਰ ਦੇ ਧੁੱਪੇ ਮੱਚੀ ਜਾਂਦੇ ਆ, ਫਾਇਦਾ ਥੋੜੀ ਹੈ ਕਿਸੇ ਗੱਲ ਦਾ ਬਾਈ। ਬੇਨਤੀ ਹੈ, ਚਾਹੇ ਗੁੱਸਾ ਲੱਗੇ ਚਾਹੇ ਗਿੱਲਾ ਲੱਗੇ ਜਾਂ ਤੇ ਬਹਿ ਜਾਓ। ਮੇਰੀ ਬਾਊਂਸਰ ਭਰਾਵਾਂ ਨੂੰ ਬੇਨਤੀ ਹੈ ਰਵੀ, ਇਹ ਤੋਂ ਬਾਅਦ ਟੀਮ ਮੈਚ ਤੋਂ ਪਹਿਲਾਂ ਗਰਾਊਂਡ 'ਚ ਨਹੀਂ ਆਉਣੀ ਚਾਹੀਦੀ ਬਾਈ ਯਾਰ। ਲੋਕਾਂ ਨੂੰ ਸਵਾਦ ਲੈ ਲੈਣ ਦਿਓ ਯਾਰ, ਸਵੇਰ ਦੇ ਧੁੱਪੇ ਮੱਚੀ ਜਾਂਦੇ, ਨਹੀਂ ਗੰਦੀ ਰੇਡ ਪਈ ਹੈ।
ਹਾਂ ਭਾਈ, ਮੈਂ ਉਹੀ ਗੱਲ ਕਹਿਣਾ, ਵੀਰ ਬਣ ਕੇ ਜਿਹੜੇ ਭਰਾ ਨੇ ਬਹਿ ਜਾ ਕਰੋ। ਜੇਕਰ ਤੜਕੇ ਦਾ ਕਿੰਨਾ ਵਧੀਆ ਮਾਹੌਲ ਆ, ਅਸੀਂ ਵੀ ਸਾਈਡ ਤੇ ਖੜੇ, ਇੱਕ ਬੰਦਾ ਭੇਜਣਾ ਗਰਾਊਂਡ 'ਚ ਪਲੇਅਰਾਂ ਬਾਰੇ। ਇਹ ਇੱਕੋ ਗੱਲ ਆ, ਕਿਉਂਕਿ ਸਾਰੇ ਨੋਟ ਰੱਖਣਾ। ਆਹ ਕਹਿੰਦੇ ਭਾਈ ਬਖਤੌਰ ਦਾ ਸੱਤੂ ਹੈ, ਨਾਲ ਬਿਜਲੀ ਵਰਗੇ, ਬਿੰਦਰ ਵਰਗੇ, ਭੂਰੇ ਵਰਗੇ ਹੈ, ਬਹੁਤ ਤੱਕ ਚੋਟੀ ਦੀ ਟੀਮ ਬਣਦੀ ਹੈ। ਨਾਲ ਮੈਂ ਦੇਖਦਾ ਵੀ ਜਿੱਥੇ ਬਰਿੰਦਰ ਪੁਰਸੀ ਵਰਗੇ, ਬਾਬਾ ਚੌ ਜੀ ਦੀ ਵੱਡੀ ਪਾਰ ਕਿਰਪਾ ਹੈ। ਕਹਿੰਦੇ ਮੈਦਾਨ ਤਾਂ ਜਿੱਤੇ ਜਾਂਦੇ ਜੇ ਮਿਹਨਤ ਕਰੋਗੇ, ਮੈਦਾਨ ਸਿਰਫ ਗੱਲਾਂ ਨਾਲ ਹੀ ਜਿੱਤੇ ਜਾਂਦੇ, ਮੈਦਾਨ ਸਿਰਫ ਗੱਲਾਂ ਨਾਲ ਨਹੀਂ ਜਿੱਤੇ ਜਾਂਦੇ। ਮੈਦਾਨ ਜਿੱਤਣ ਲਈ ਬੰਦੇ ਨੂੰ ਗੁਰਪਿਆਰ ਹੱਡ ਤੜਾਉਣੇ ਪੈਂਦੇ ਆ, ਇੱਥੇ ਕਦੇ ਘਾਲਣਾ ਕਰਨੀ ਪੈਂਦੀ ਹੈ। ਇੱਕ ਗੰਨੀ ਦੇ ਬਿਜਲੀ ਨਾਲ ਸੱਤੂ ਕੌਤਕ ਹਰਿਆਣੇ ਵਾਲਾ ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਾਲਿਆ ਕੌਤਕ ਹਰਿਆਣੇ ਵਾਲਾ ਗੱਭਰੂਆ, ਉਧਰਲੇ ਪਾਸੇ ਸੱਤੂ। ਅਗਲਾ ਮੈਚ ਭਾਈ ਜਵਾਹਰ ਕੇ ਭੈਣੀ ਫੱਤਾ ਆ ਗਈ ਜੀ। ਜਵਾਹਰ ਕੇ ਫੌਜੀ ਆ ਗਿਆ ਜਸਵਿੰਦਰ। ਕਿਵੇਂ ਜਸਵਿੰਦਰ? ਠੀਕ ਹੈ।
ਇੱਕ ਇੱਕ ਵਾਰ।
ਜੱਸੂ ਫੌਜੀ ਆ, ਬੜਾ ਕਬੱਡੀ ਦਾ ਸ਼ੌਂਕ ਰੱਖਦਾ, ਨਾਲੇ ਫੌਜ ਚ ਡਿਊਟੀ ਹੈ। ਜਦੋਂ ਵਿਹਲਾ ਆ ਜਾਂਦਾ ਪਿੰਡ ਵਾਲੇ ਮੁੰਡਿਆਂ ਨੂੰ ਦੱਬੀ ਫਿਰਦਾ ਰਹਿੰਦਾ। ਇਹ ਵਧੀਆ ਚੰਗੀਆਂ ਨਿਸ਼ਾਨੀਆਂ ਨੇ, ਪਿੰਡ ਦੇ ਵਿੱਚ ਹੀਰੇ ਕੋਈ ਕੋਈ ਹੁੰਦੇ ਆ, ਪਰ ਇੱਕ ਪਾਸੇ ਇਹ ਹਰਿਆਣੇ ਵਾਲੇ ਨੇ ਆਓ ਦੇਖਾ ਬੁਰਜ ਹਰੀਆ ਨੂੰ ਦਿੱਤਾ ਹੈ ਧੱਕਾ ਤੇ ਬੜੇ ਜ਼ੋਰ ਨਾਲ ਮਾਰਿਆ ਧੱਕਾ ਤੇ ਮੈਨੂੰ ਲੱਗਦਾ ਫੌੜੇ ਵਾਲਿਆਂ ਨੇ ਪੈਰਾਂ 'ਚ ਠੋਕਿਆ। ਕਾਲਿਆ ਇਹ ਹਰਿਆਣੇ ਵਾਲੇ ਆ, ਸ਼ੀਲੂ ਦੇ ਪਿੰਡਾਂ ਦੇ ਆ। ਕੌਤਕ ਹਰਿਆਣਾ, ਕੌਤਕ ਹਰਿਆਣਾ।
ਕੌਤਕ ਹਰਿਆਣੇ ਵਾਲੇ ਮੁੰਡੇ ਕਹਿੰਦੇ ਸ਼ੀਲੂ ਦੇ ਪਿੰਡਾਂ ਦੇ ਹੈ, ਸ਼ੀਲੂ ਦਾ ਦੌਰ ਚੱਲਦਾ ਹੈ। ਇਧਰ ਬਿਜਲੀ ਹੈ ਭਾਈ ਬਖਤੌਰ ਵਾਲਾ, ਭਾਈ ਬਖਤੌਰ ਪਿੰਡ ਜ਼ਿਲ੍ਹੇ ਬਠਿੰਡੇ ਦਾ ਉਹ ਪਿੰਡ ਹੈ ਜਿਹੜੇ ਪਿੰਡ ਦੇ ਸਭ ਤੋਂ ਵੱਧ ਮੁਲਾਜ਼ਮ ਉਹ ਰੇਲਵੇ ਵਿੱਚ ਭਰਤੀ ਹੈ।
ਹੈਲੋ, ਆ ਗਿਆ ਬਿਜਲੀ, ਇਹਨੂੰ ਬਿਜਲੀ ਕਹਿੰਦੇ ਆ, ਬਹੁਤ ਵੱਡਾ ਪਿੰਡ। ਹਾਂਜੀ, ਹੁਣ ਇਤਰਾਜ਼ ਆ ਭਾਈ, ਮੈਂ ਤਾਂ ਬੋਲਤਾ, ਤੁਸੀਂ ਕਮੇਟੀ ਵਾਲੇ ਕੋਲੇ ਵਗ ਜਾਓ ਬਾਈ। ਅੱਗੇ ਪਤਾ ਕੀ ਹੈ ਯਾਰ, ਮਗਰੋਂ ਪਲੇਅਰ ਕਹੇਗਾ ਤੁਸੀਂ ਤੁਸੀਂ ਟੀਮ ਘਟਾ ਦੀ ਯਾਰ, ਸਾਡਾ ਕੋਈ ਕਸੂਰ ਨਹੀਂ, ਤੁਸੀਂ ਇਤਰਾਜ਼ ਕਰਦਾ ਅਸੀਂ ਬੋਲਤਾ, ਤੁਸੀਂ ਕਮੇਟੀ ਵਾਲੇ ਕੋਲੇ ਵਗ ਜਾਓ।
ਇਹ ਵੀ ਬੈਟਰੀ ਚੇਂਜ ਕਰ ਲਓ ਜੀ, ਸਾਊਂਡ ਵਾਲੇ ਨੂੰ ਬੇਨਤੀ। ਹਾਂਜੀ ਕਰਦੇ ਜੀ।
ਇੱਕ ਨਾ ਪਤਾ ਕੀ ਹੈ, ਤੁਸੀਂ ਬੋਲਦੇ ਹੋ, ਅਸੀਂ ਤੁਹਾਡੇ ਕਹੇ ਤੋਂ ਬੋਲਤਾ, ਤੁਸੀਂ ਇਤਰਾਜ਼ ਲਾਉਣਾ, ਤੁਹਾਡਾ ਫੈਸਲਾ ਕਮੇਟੀ ਨੇ ਕਰਨਾ। ਉਹ ਅਗਲਾ ਕਹਿੰਦਾ ਪਤਾ ਨਹੀਂ ਯਾਰ ਤੁਸੀਂ ਟੀਮਾਂ ਨੂੰ ਕਹਿੰਦਾ ਬਾਈ ਜੇ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਰੇ ਸਾਡੇ ਲਈ ਬਰੋਬਰ ਹੈ, ਪਰ ਜਿਹੜਾ ਕਮੇਟੀ ਨੇ ਫੈਸਲਾ ਕਰਦਾ ਉਹ ਸਾਨੂੰ ਬੋਲਣਾ ਪੈਂਦਾ, ਸਾਨੂੰ ਕਮੇਟੀ ਵਾਲਿਆਂ ਨੇ ਪੈਸੇ ਦੇਣੇ ਬਾਈ, ਠੀਕ ਹੈ ਨਾ ਗੱਲ? ਹਾਂ, ਇਹ ਮੇਰੇ ਵੀਰ ਸਾਰੇ ਨੋਟ ਰੱਖਿਆ ਕਰੋ ਬਾਈ। ਭਾਈ ਬਖਤੌਰ ਇਤਰਾਜ਼ ਲਾ ਰਹੀ ਹੈ ਕੌਤਕ ਹਰਿਆਣੇ ਦੇ, ਹੁਣ ਤੁਸੀਂ ਫੈਸਲਾ ਕਰਨਾ। ਮੈਂ ਇੱਕ ਵਾਰੀ ਬੋਲਦਾ, ਇੱਧਰ ਛੱਤੂ, ਪਰ ਦੂਜੇ ਪਾਸੇ ਆਹ ਵਿਜੇ ਵਰਗੇ ਬਾਂਗਰੂ ਵਰਗੇ ਮੁੰਡੇ ਆ। ਮੈਂ ਤਾਂ ਕਰਾ ਮੈਨੂੰ ਲੱਗਦਾ ਵੀ ਲਾਭਾ ਵੀ ਸਮਾਪਤ ਹੈ, ਮੈਂ ਸਮਾਪਤ ਹੈ।
ਕਾਤਕ ਹਰਿਆਣਾ ਜੇਤੂ ਰਹੀ ਹੈ। ਇੰਨਾ ਮਿੱਠਾ ਨਾ ਬੋਲ।